ਮਾਨਯੋਗ ਐਸਐਸਪੀ ਸਾਹਿਬ ਦੇ ਆਉਣ ਤੇ ਉਹਨਾਂ ਨੇ ਸਾਡੇ ਤੋਂ ਇੱਕ ਦਿਨ ਦਾ ਸਮਾਂ ਹੋਰ ਮੰਗਿਆ ਸੀ, ਕਿਉਂਕਿ ਆਪਾਂ ਅੱਜ ਉਨੱਤੀ ਤਰੀਕ ਤੋਂ ਸਮਾਣਾ ਬੰਦ ਦੀ ਕਾਲ ਰੱਖੀ ਸੀ, ਬਟ ਉਹਨਾਂ ਨੇ ਇੱਕ ਦਿਨ ਦਾ ਸਮਾਂ ਮੰਗਿਆ ਸੀ। ਸੋ ਅੱਜ ਉਹ ਸਮਾਂ ਵੀ ਜਿਹੜਾ ਹੈ ਨਿਕਲ ਚੁੱਕਿਆ ਹੈ। ਇਸ ਸਮੇਂ ਸ਼ਾਮ ਦੇ ਪੰਜ ਵੱਜ ਚੁੱਕੇ ਨੇ, ਪਰ ਸਾਡੇ ਕੋਲ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਹਜੇ ਤੱਕ ਸੰਤੁਸ਼ਟੀ ਵਾਲਾ ਕੋਈ ਵੀ ਜਵਾਬ ਨਹੀਂ ਆਇਆ। ਸੋ ਇਹ ਸਾਰੇ ਨੂੰ ਦੇਖਦੇ ਹੋਏ, ਕਿਉਂਕਿ ਅਸੀਂ ਹਰ ਜਗ੍ਹਾ ਧੱਕੇ ਵੀ ਖਾ ਲਏ ਪ੍ਰਸ਼ਾਸਨ ਕੋਲ, ਸਾਰੀ ਜਗ੍ਹਾ ਅਸੀਂ ਹੱਥ ਜੋੜ ਕੇ ਬੇਨਤੀ ਵੀ ਕਰਕੇ ਦੇਖ ਲਈ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਸੋ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ, ਚਾਹੇ ਉਹ ਰਾਜਨੀਤਿਕ ਹੈ, ਧਾਰਮਿਕ ਹੈ, ਚਾਹੇ ਉਹ ਸਮਾਜਿਕ ਹੈ, ਚਾਹੇ ਉਹ ਕੋਈ ਵੀ ਅਦਾਰਾ ਹੈ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਅਸੀਂ ਕੱਲ ਤੀਹ ਮਈ ਦੋ ਹਜ਼ਾਰ ਪੱਚੀ ਤੋਂ ਸਮਾਣਾ ਅਣਮਿੱਥੇ ਸਮੇਂ ਲਈ ਬੰਦ ਦੀ ਕਾਲ ਕਰਦੇ ਹਾਂ ਔਰ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਧਰਨੇ ਵਿੱਚ, ਇਸ ਲੜਾਈ ਵਿੱਚ ਸਾਡਾ ਸਹਿਯੋਗ ਦਿਓ ਤੇ ਸਵੇਰੇ ਨੌਂ ਵਜੇ ਮਾਤਾ ਰਾਣੀ ਚੌਂਕ ਸਮਾਣਾ ਵਿਖੇ ਪਹੁੰਚ ਕੇ ਸਾਡਾ ਹੌਸਲਾ ਵਧਾਓ ਤੇ ਸਾਡੇ ਸੰਘਰਸ਼ ਵਿੱਚ ਸਾਡੇ ਹਿੱਸੇਦਾਰ ਬਣੋ।